ਪੰਜਾਬ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ, ਸਾਡੇ ਲੋਕਾਂ ਨੂੰ ਹਥਿਆਰਾਂ ਦਾ ਬਹੁਤ ਜ਼ਿਆਦਾ ਸ਼ੌਂਕ ਹੈ, ਲੇਕਿਨ ਉਸ ਨੂੰ ਸੰਭਾਲ ਕੇ ਰੱਖਣਾ, ਸੁਰੱਖਿਅਤ ਜਗ੍ਹਾ ਤੇ ਰੱਖਣਾ, ਇਹ ਇੱਕ ਬੜੀ ਵੱਡੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਂਦਾ ਹੈ। ਪਰ ਸਾਡੇ ਲੋਕ ਇਸ ਲਈ ਕਿੰਨੇ ਕੁ ਸੁਚੇਤ ਨੇ, ਉਹਨਾਂ ਗੱਲਾਂ ਤੇ ਧਿਆਨ ਦਿਵਾਵਾਂਗੇ ਸਾਡੇ ਪੰਜਾਬ ਦੇ ਲੋਕਾਂ ਦਾ, ਜਿਸ ਕਰਕੇ ਇਹ ਅਣਸੁਖਾਵੀਂ ਘਟਨਾ ਨਾ ਵਾਪਰਨ। ਅਸੀਂ ਸਾਰੇ ਸੁਚੇਤ ਕਿਉਂ ਨਹੀਂ ਹਾਂ? ਅਸਲਾ ਕਿਵੇਂ ਰੱਖਣਾ ਚਾਹੀਦਾ ਹੈ, ਜਿਸ ਦਾ ਧਿਆਨ ਕਰਨਾ ਅਸੀਂ ਭੁੱਲ ਜਾਂਦੇ ਹਾਂ। ਕੁਝ ਸਵਾਲ ਸਾਡੇ ਸਮਾਜ ਤੇ ਖੜ੍ਹੇ ਹੁੰਦੇ ਨੇ। ਇਸ 'ਚ ਜੋ ਸਰਕਾਰੀ ਸੁਰੱਖਿਅਤ ਅਭਿਆਨ ਕੇਂਦਰ ਨੇ, ਉਹਨਾਂ ਵੱਲੋਂ ਹਥਿਆਰਾਂ ਨੂੰ ਸੁਰੱਖਿਅਤ ਹੈਂਡਲਿੰਗ ਅਭਿਆਸ, ਸਟੋਰੇਜ ਅਤੇ ਸਾਵਧਾਨੀਆਂ ਦਾ ਅਭਿਆਸ ਸਹੀ ਤਰੀਕੇ ਨਾਲ ਦਿੱਤਾ ਜਾਂਦਾ ਹੈ। ਹਮੇਸ਼ਾ ਹਥਿਆਰ ਨੂੰ ਰੱਖਣ ਦਾ ਤਰੀਕਾ ਕੀ ਹੈ? ਹਥਿਆਰ ਦੀ ਨਾਲੀ ਨੂੰ ਸੁਰੱਖਿਅਤ ਦਿਸ਼ਾ ਵੱਲ ਕਰਕੇ ਰੱਖੋ। ਜੇਕਰ ਤੁਹਾਡਾ ਹਥਿਆਰ ਵਰਤੋਂ 'ਚ ਨਹੀਂ ਹੈ, ਤਾਂ ਹਥਿਆਰ ਦਾ ਖਾਲੀ ਹੋਣਾ ਲਾਜ਼ਮੀ ਹੈ। ਆਪਣੇ ਅਸਲੇ ਨੂੰ ਘਰ ਵਿੱਚ ਸੇਫਟੀ ਲੋਕ ਲਾ ਕੇ ਰੱਖੋ ਤੇ ਜ਼ਿਆਦਾਤਰ ਇਸ ਨੂੰ ਬੱਚਿਆਂ ਦੀ ਨਿਗਰਾਨੀ ਤੋਂ ਦੂਰ ਰੱਖੋ। ਇੱਕ ਸੇਫ ਜਗ੍ਹਾ ਜਾਂ ਇੱਕ ਤਿਜੋਰੀ ਦੇ ਵਿੱਚ ਲੋਕ ਕਰਕੇ ਰੱਖੋ। ਖੁਦ ਦੇ ਅਸਲੇ ਦੀ ਮਕੈਨੀਕਲ ਅਤੇ ਹੈਂਡਲਿੰਗ ਦੀ ਵਿਸ਼ੇਸ਼ਤਾਵਾਂ ਲਾਜ਼ਮੀ ਸਿੱਖੋ ਅਤੇ ਉਸ ਅਸਲੇ ਦੀ ਪੂਰੀ ਜਾਣਕਾਰੀ ਰੱਖੋ। ਮਾਪਿਆਂ ਨੂੰ ਸੁਚੇਤ ਹੋਣ ਦੀ ਬਹੁਤ ਜ਼ਿਆਦਾ ਲੋੜ ਹੈ, ਤਾਂ ਜੋ ਭਵਿੱਖ ਦੇ ਵਿੱਚ ਕਿਸੇ ਬੱਚੇ ਨਾਲ ਅਣਸੁਖਾਵੀਂ ਘਟਨਾ ਨਾ ਵਾਪਰੇ। ਪੰਜਾਬ ਦੇ ਵਿੱਚ ਲੋਕਾਂ ਨੂੰ ਅਸਲੇ ਦਾ ਸ਼ੌਂਕ ਹੈ, ਪਰ ਅਸਲੇ ਨੂੰ ਸੰਭਾਲ ਕੇ ਰੱਖਣ ਦਾ ਵੀ ਸ਼ੌਂਕ ਹੋਣਾ ਚਾਹੀਦਾ ਹੈ।